ਸਤਿ ਸ਼੍ਰੀ ਅਕਾਲ ਦੋਸਤੋ। ਹਾਂਜੀ, ਸਾਡੇ ਨਾਲ ਅੱਜ ਫੇਰ ਜੁੜੇ ਆ ਜੀ ਲਵਪ੍ਰੀਤ ਸਿੰਘ ਸਿੰਗਰ, ਤੇ ਅੱਜ ਕਹਿੰਦੇ ਵੀ ਨੌਂਹ ਸੱਸ ਦਾ ਸੌਂਗ ਸੁਣਾਉਣਾ ਵਾ। ਆਓ ਜੀ, ਸੁਣਦੇ ਆ ਜੀ ਇਹਨਾਂ ਕੋਲੋਂ ਨੌਂਹ ਸੱਸ ਦਾ ਸੌਂਗ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਪਹਿਲਾਂ ਸਾਰਿਆਂ ਨੂੰ।
ਮਾੜਾ ਉੱਚੀ ਬੋਲਿਓ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਨੌਂਹ ਸੱਸ ਦਾ ਗੀਤ ਲੱਗਾ ਸੁਣਾਉਣ ਅੱਜ। ਨੌਂਹ ਕਿੱਦਾਂ ਲੜਦੀ ਆ, ਸੱਸ ਕਿੱਦਾਂ ਲੜਦੀ ਆ, ਇਹ ਬਿਆਨ ਦੇਣਾ। ਜਦੋਂ ਨੌਂਹ ਸੱਸ ਲੜਦੀਆਂ ਨੇ ਤੇ ਕੁੱਕੜਾਂ ਵਾਂਗ ਲੜਦੀਆਂ ਨੇ। ਨੂੰਹ ਕਹਿੰਦੀ, ਮੈਂ ਆਪਣੇ ਘਰ ਵਾਲੇ ਨੂੰ ਦੱਸੂੰਗੀ ਤੇਰੀ ਗੱਲ, ਤੇ ਸੱਸ ਆਂਹਦੀ, ਮੈਂ ਆਪਣੇ ਪੁੱਤ ਨੂੰ ਦੱਸਣਾ ਕਿ ਮੇਰੇ ਨਾਲ ਤੇਰੀ ਘਰ ਵਾਲੀ ਲੜਦੀ ਆ। ਤੇ ਨੂੰਹ ਕਹਿੰਦੀ, ਮੈਂ ਘਰ ਵਾਲੇ ਨੂੰ ਦੱਸਣਾ। ਦੱਸ ਹੁਣ ਪੁੱਤ ਵਿਚਾਰਾ ਕਿੱਧਰ ਨੂੰ ਜਾਵੇ, ਉਹ ਤੇ ਦੋਵਾਂ ਪਾਸਿਓਂ ਤੇ ਫਸ ਜਾਂਦਾ ਵਿਚਕਾਰ। ਨੌਂਹ ਸੱਸ ਦੀ ਲੜਾਈ ਪੁੱਤ ਕਿੱਦਾਂ ਜਰ ਜੂਗਾ? ਨਾ ਮਾਂ ਦੀ ਸੁਣ ਸਕਦਾ ਤੇ ਨਾ ਆਪਣੀ ਘਰ ਵਾਲੀ ਦੀ ਸੁਣ ਸਕਦਾ। ਨੌਂਹ ਸੱਸ ਦੀ ਲੜਾਈ ਕਿੱਦਾਂ ਦੱਸ ਮਿਟਾ ਦੂਗਾ? ਨਾ ਨੌਂਹ ਦੀ ਸੁਣ ਸਕਦਾ, ਨਾ ਮਾਂ ਦੀ ਸੁਣ ਸਕਦਾ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਫਤਿਹ।